ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੀ ਨਾ ਇਹ ਕੋਸ਼ਿਸ਼ ਹੁੰਦੀ ਆ, ਜੇ ਕੋਈ ਹੈਲਦੀ ਰੈਸਪੀ ਮਿਲੇ ਨਾ ਤੇ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂ। ਅੱਜ ਵੀ ਨਾ ਇੱਕ ਪ੍ਰੋਟੀਨ ਬਾਲ ਦੀ ਰੈਸਪੀ ਜਿਹੜੀ ਆ ਨਾ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ ਤੇ ਇਹ ਉਹਨਾਂ ਲਈ ਬਹੁਤ ਵਧੀਆ ਜੋ weight loss ਕਰਨਾ ਚਾਹੁੰਦੇ ਆ, gym ਜਾਂਦੇ ਆ, ਉੱਥੇ gym ਜਾਂ ਸਪੋਰਟਸ ਦੇ ਲਈ ਕੋਈ ਹੋਰ ਐਕਟੀਵਿਟੀ ਕਰਦੇ ਆ, cycling ਕਰਦੇ ਆ, ਕੋਈ ਐਥਲੀਟ ਆ, ਕੋਈ ਵੀ ਜਾਂ ਇਸ ਤਰ੍ਹਾਂ ਦੀ ਐਕਟੀਵਿਟੀ ਜਿਹ 'ਚ ਮਿਹਨਤ ਹੁੰਦੀ ਆ ਉਹ ਕਰਦਾ, ਉਹਦੇ ਲਈ ਰਿਕਵਰੀ ਦਾ ਵੀ ਕੰਮ ਕਰਦੀ ਆ ਤੇ ਉਹ ਤੋਂ ਪਹਿਲਾਂ ਐਨਰਜੀ ਵੀ ਦਿੰਦੀ ਆ। ਤੇ ਇਹ ਪ੍ਰੋਟੀਨ ਬਾਲ 'ਚ ਕੀ ਕੀ ਪੈਂਦਾ ਵਾ ਤੇ ਕਿਹੜੀ ਕਿਹੜੀ ਚੀਜ਼ ਦੇ ਕਿੰਨੇ ਕੀ ਕੀ ਫਾਇਦੇ ਆ, ਉਹ ਸਾਰਾ ਮੈਂ ਨਾਲ ਨਾਲ ਬਣਾਈ ਵੀ ਜਾਵਾਂਗੇ ਤੇ ਨਾਲ ਨਾਲ ਡਿਸਕਸ ਵੀ ਕਰਾਂਗੇ। ਤੇ ਹੁਣ ਮੈਂ ਤੁਹਾਨੂੰ ਪਹਿਲਾਂ ਰੈਸਪੀ ਆਪਾਂ ਵਿਖਾ ਦਿੰਦੇ ਹਾਂ ਰੂਟੀਨ 'ਚ। ਇਹਦੀ ਰੈਸਪੀ 'ਚ ਆ ਮੂੰਗਫਲੀ ਆ ਛਿੱਲੀ ਹੋਈ ਆ 100 ਗ੍ਰਾਮ, 80 ਗ੍ਰਾਮ ਆ ਤਿਲ ਤੇ 40 ਗ੍ਰਾਮ ਆ ਇਹ ਬਦਾਮ ਤੇ ਪਿਸਤਾ ਹੈਗਾ ਜੀ 25 ਗ੍ਰਾਮ ਆ, 30-35 ਗ੍ਰਾਮ ਆ ਗਿਰੀ ਜਿਹੜੀ ਆ ਇਹ ਬਿੱਲੀ ਕਸ਼ ਕੀਤੀ ਆ ਬਰੀਕ ਤੇ ਇਹ ਅੱਧੀ ਕੁ ਗਿਰੀ ਛੋਟੀ ਜਿਹੜੀ ਆ ਨਾ ਉਹ ਲੱਗੀ ਆ। ਇਹ ਆ ਹੈਗੇ ਆ ਸੂਰਜਮੁਖੀ ਦੇ ਜਿਹੜੇ ਬੀਜ ਆ, ਇਹ 25 ਗ੍ਰਾਮ ਆ ਤੇ ਆ ਹੈਗਾ ਕੱਦੂ ਦੇ ਬੀਜ ਆ ਵੀ 25 ਗ੍ਰਾਮ ਆ। 2 ਚਮਚੇ ਜਿਹੜੇ ਇਹ ਹੈਗੇ ਆ ਚੀਆ ਸੀਡ ਤੇ ਅਲਸੀ ਦੇ ਵੀ 2 ਚਮਚੇ ਆ ਤੇ 2 ਚਮਚੇ ਜਿਹੜੇ ਭੁੱਜੇ ਛੋਲਿਆਂ ਦੇ ਆ ਛਿੱਲੜਾਂ ਸਮੇਤ ਆ। ਆਹ ਕਰੀਬ ਜਿਹੜੀ ਆ ਨਾ 300 ਗ੍ਰਾਮ ਹੈਗੀ ਸੀ ਇਹ ਖਜੂਰਾਂ, ਇਹਨਾਂ ਦੇ ਵਿੱਚੋਂ ਗਿਟਕਾਂ ਗੁਟਕਾਂ ਕੱਢ ਕੇ ਨਾ ਤੇ ਇਹਨਾਂ ਨੂੰ ਰੱਖਿਆ। ਗਿਟਕਾਂ ਐ ਚੰਗੀ ਤਰ੍ਹਾਂ ਕੱਢ ਲੈਣੀਆਂ, ਕੱਢ ਕੇ ਫਿਰ ਇਹ ਗੁੱਦਾ ਜਿਹੜਾ ਨਾ ਉਹਨੂੰ ਫਿਰ ਆਪਾਂ ਪਾਵਾਂਗੇ। ਤੇ ਇਹ ਕਰੀਬ 225, 250 ਗ੍ਰਾਮ ਆ। ਤੇ ਆਹ ਚਾਰ ਆ ਅੰਜੀਰ ਦੇ ਪੀਸ, ਛੋਟੇ ਆ ਤਾਂ ਕਰਕੇ ਚਾਰ, ਨਹੀਂ ਤੇ ਤੁਸੀਂ ਵੱਡੇ ਹੋਣ ਤੇ ਤਿੰਨ ਵੀ ਲੈ ਸਕਦੇ ਹੋ। ਤੇ ਆਹ ਇਲਾਚੀ ਆ, ਇਲਾਚੀ ਜਿਹੜੀ ਆ ਪੌਣਾ ਕੁ ਚਮਚਾ ਹੈਗਾ ਪੀਸੀ ਹੋਈ ਆ। ਤੇ ਆਹ ਸਾਰੀਆਂ ਚੀਜ਼ਾਂ ਵਾ ਜਿਹੜੀਆਂ ਮੈਂ ਤੁਹਾਨੂੰ ਵਿਖਾਤੀਆਂ। ਮੈਂ ਕੋਸ਼ਿਸ਼ ਕਰਾਂਗਾ ਉਹ ਲਿਖ ਕੇ ਵੀ ਡਿਸਕ੍ਰਿਪਸ਼ਨ 'ਚ ਜਿਹੜਾ ਉਹ ਲਾ ਦੇਵਾਂ। ਤੇ ਚਲੋ ਸ਼ੁਰੂ ਕਰਦੇ ਹਾਂ ਜੀ ਹੁਣ ਅੱਗੇ ਕਿਵੇਂ ਕਿਵੇਂ ਬਣਾਉਣੀ ਹੈ ਸਾਰੀ ਵਿਧੀ। ਇਹ ਨਾ ਕੜਾਹੀ ਆਪਾਂ ਜਿਹੜੀ ਲੈਣੀ ਹੈ ਨਾ, ਉਹ ਲੈਣੀ ਆ ਭਾਰੇ ਥੱਲੇ ਵਾਲੀ ਤੇ ਫਲੇਮ ਆ ਨਾ ਬਿਲਕੁਲ ਲੋ ਫਲੇਮ ਤੇ ਜਿਹੜਾ ਪਕਾਉਣਾ ਵਾ, ਜਿਹੜਾ ਭੁੰਨਣਾ ਵਾ। ਸਾਰਾ ਸਮਾਨ ਜਿਹੜਾ ਨਾ ਵਾਰੀ ਵਾਰੀ ਭੁੰਨਣਾ। ਪਹਿਲਾਂ ਆਪਾਂ ਮੂੰਗਫਲੀ ਜਿਹੜੀ ਆ ਨਾ ਇਹ ਆਪਾਂ ਪਾ ਕੇ ਭੁੰਨ ਲਾਂਗੇ ਤੇ ਇਹਨੂੰ ਹਿਲਾਈ ਜਾਣਾ। ਜਿਹੜੀ ਮੂੰਗਫਲੀ ਹੈ ਨਾ ਇਹ ਵਧੀਆ ਪਲਾਂਟ ਬੇਸਡ ਪ੍ਰੋਟੀਨ ਆ। ਇਹ ਪੇਟ ਨੂੰ ਨਾ ਲੰਮੇ ਸਮੇਂ ਲਈ ਭਰਿਆ ਰੱਖਦਾ ਤੇ ਭਾਰ ਘਟਾਉਣ 'ਚ ਬਹੁਤ ਮਦਦਗਾਰ ਹੁੰਦਾ, ਦਿਲ ਦੀ ਸਿਹਤ ਲਈ ਚੰਗੀ ਹੁੰਦੀ ਆ ਇਹ ਤੇ ਐਨਰਜੀ ਦਿੰਦੀ ਆ। ਬਾਕੀ ਮੂੰਗਫਲੀ 'ਚ vitamin B complex, vitamin E, protein ਅਤੇ ਹੈਲਦੀ ਫੈਟ ਹੁੰਦੀ ਆ, ਜੋ ਸਾਡੇ ਦਿਮਾਗ ਅਤੇ ਨਰਵ ਸਿਸਟਮ ਅਤੇ ਐਨਰਜੀ ਲਈ ਬਹੁਤ ਜ਼ਰੂਰੀ ਹੁੰਦੀ ਆ। ਤੇ ਇਹ ਆਪਾਂ ਜਿਹੜੀ ਆ 100 ਗ੍ਰਾਮ ਪਾਈ ਆ, ਇਹਨੂੰ ਭੁੰਨ ਕੇ ਨਾ ਚੰਗੀ ਤਰ੍ਹਾਂ ਇਸ ਤਰ੍ਹਾਂ, ਤੇ ਉਹ ਤੋਂ ਬਾਅਦ ਜਿਹੜੀ ਆ ਨਾ ਇਹਨੂੰ ਆਪਾਂ ਠੰਡਾ ਕਰ ਲੈਣਾ।
ਠੰਡਾ ਕਰਕੇ ਤੇ ਫਿਰ ਆਪਾਂ ਇਹਨੂੰ ਇਹ ਮਿਕਸੀ 'ਚ ਜਿਹੜਾ ਨਾ ਗ੍ਰਾਈਂਡ ਕਰਕੇ ਤੇ ਆਪਾਂ ਇਹ ਰੱਖ ਲੈਣਾ ਤੇ ਫਿਰ ਬਾਕੀ ਸਾਰੇ ਗ੍ਰਾਈਂਡ ਕਰਨੇ ਇਸੇ ਤਰ੍ਹਾਂ ਹੀ ਡਰਾਈ ਰੋਸਟ ਕਰਕੇ। ਬਸ ਨਾ ਆਹ 1.5 ਕੁ ਮਿੰਟ ਵੱਧ ਤੋਂ ਵੱਧ ਲੱਗਣਾ, ਬਿਲਕੁਲ ਜਿਹੜਾ ਮੱਠਾ ਮੱਠਾ ਸੇਕ ਆ। ਤੇ ਆਹ ਇਸ ਤਰ੍ਹਾਂ ਦੀ ਜਦੋਂ ਹੋ ਜਾਣੀ ਨਾ ਤੇ ਆਪਾਂ ਇਹਨੂੰ ਲਾਹ ਦੇਣਾ। ਆਹ ਵੱਖਰੀ ਥਾਲੀ 'ਚ ਇਹਨੂੰ ਨਾ ਰੱਖ ਲੈਣਾ ਥੋੜ੍ਹੇ ਚਿਰ। ਜਿਹੜੇ ਤਿਲ ਆ ਨਾ, ਇਹਨਾਂ 'ਚ ਕੈਲਸ਼ੀਅਮ ਹੁੰਦਾ, ਇਹ ਹੱਡੀਆਂ ਨੂੰ ਮਜ਼ਬੂਤ ਕਰਦੇ ਆ, ਪਾਚਕ ਸ਼ਕਤੀ ਜਿਹੜੀ ਹੈ ਵਧਾਉਂਦੇ ਆ ਤੇ ਜੋੜਾਂ ਦੇ ਦਰਦ ਲਈ ਇਹ ਬਹੁਤ ਲਾਭਦਾਇਕ ਆ ਤੇ ਸਰੀਰ ਨੂੰ ਐਨਰਜੀ ਵੀ ਦਿੰਦੇ ਆ। ਤੇ ਇਹਨਾਂ ਦੀ ਜ਼ਿਆਦਾ ਵਰਤੋਂ ਜਿਹੜੀ ਹੈ ਨਾ, ਉਹ ਆਪਾਂ ਸਰਦੀ 'ਚ ਹੀ ਕਰਨੀ ਆ। ਜਦੋਂ ਮੌਸਮ ਬਦਲ ਜਾਂਦਾ ਪੂਰਾ, ਉਦੋਂ ਥੋੜ੍ਹਾ ਇਹਨਾਂ ਦੀ ਮਿਕਦਾਰ ਘਟਾ ਦੇਣੀ ਆ। ਥੋੜ੍ਹੇ ਚਿਰ ਬਾਅਦ ਹੀ ਨਾ ਤਿਲ ਇਸ ਤਰ੍ਹਾਂ ਕੜਿਕ ਕੜਿਕ ਹੋਣ ਲੱਗ ਪੈਣਗੇ। ਬਸ ਇੱਥੇ ਕੁ ਲਾਹ ਦੇਣੇ, ਇੱਕ ਅੱਧਾ ਮਿੰਟ ਹੀ ਲੱਗਾ। ਆਹ ਨਾ ਮੂੰਗਫਲੀ ਤੇ ਤਿਲ ਜਿਹੜੇ ਨਾ ਪਹਿਲਾਂ ਇਹ ਆਪਾਂ ਇੱਕ ਵਾਰੀ ਕਰ ਲੈਣੇ ਪਹਿਲਾਂ। ਜਦੋਂ ਮਿਕਸੀ 'ਚ ਗ੍ਰਾਈਂਡ ਕਰਨਾ ਨਾ, ਪਲਸ ਮੋਡ 'ਤੇ ਕਰਨਾ ਇਹਨੂੰ। ਆਹ ਮਾੜੇ ਮਾੜੇ ਝਟਕੇ ਇੰਝ ਦਬਾ ਕੇ ਨਾ ਤੇ ਛੱਡੀ ਜਾਣਾ। ਇਹ ਲਗਾਤਾਰ ਕਰੋਗੇ ਤੇ ਇਹਨੇ ਗਰਮ ਹੋ ਜਾਣਾ ਵਿਚਲੇ ਜਿਹੜਾ ਸਮਾਨ। ਬਿਲਕੁਲ ਆਟਾ ਨਹੀਂ ਬਣਾਉਣਾ, ਬਸ ਆਹ ਇਸ ਤਰ੍ਹਾਂ ਦਾ ਰੱਖ ਲੈਣਾ। ਤੇ ਬਰੀਕ ਵੀ ਹੋ ਗਿਆ ਵਾ, ਪਰ ਬਹੁਤ ਜ਼ਿਆਦਾ ਆਟਾ ਨਹੀਂ ਬਣਿਆ, ਠੀਕ ਨੀ। ਇਹਨੂੰ ਇਹ 'ਚ ਪਾਈ ਜਾਣਾ ਵੱਖਰੇ ਬਾਲ 'ਚ, ਤੇ ਕਿਉਂਕਿ ਆਪਾਂ ਇਕੱਠਾ ਹੀ ਸਾਰਾ ਕਰ ਲੈਣਾ ਵਾ ਤੇ ਵਾਰੀ ਵਾਰੀ ਪੀਹ ਕੇ ਨਾ ਇਹ 'ਚ ਪਾਈ ਜਾਣੇ ਆ। ਆਹ ਹੁਣ ਆਪਾਂ ਤਿਲ ਕਰ ਲਾਂਗੇ ਇਸੇ ਤਰ੍ਹਾਂ। ਤਿਲ ਵੀ ਠੰਡੇ ਹੋ ਚੁੱਕੇ ਆ। ਠੰਡੇ ਕਰਨ ਤੋਂ ਬਾਅਦ ਹੀ ਜਿਹੜਾ ਨਾ ਇਹਨਾਂ ਨੂੰ ਕਰਨਾ। ਜਿਹੜੇ ਬਦਾਮ ਆ ਨਾ, ਇਹਨਾਂ 'ਚ ਵਿਟਾਮਿਨ ਈ ਜਿਹੜਾ ਨਾ ਬਹੁਤ ਭਰਪੂਰ ਮਾਤਰਾ 'ਚ ਜਿਹੜਾ ਹੁੰਦਾ ਤੇ ਦਿਮਾਗ ਲਈ ਇਹ ਬਹੁਤ ਵਧੀਆ ਚੀਜ਼ ਆ, ਯਾਦ ਸ਼ਕਤੀ ਵਧਾਉਂਦੇ ਆ ਤੇ ਜਿਹੜੇ ਮਾੜਾ ਕੈਸਟਰੋਲ ਆ ਨਾ, ਉਹਨੂੰ ਵੀ ਇਹ ਖਤਮ ਕਰਦੇ ਆ। ਇਸ ਤਰ੍ਹਾਂ ਨਾ ਇਹ ਦਿਲ ਦੀ ਸਿਹਤ ਲਈ ਵੀ ਬਹੁਤ ਵਧੀਆ ਚੀਜ਼ ਆ। ਆਹ ਕਰੀਬ ਨਾ 2 ਕੁ ਮਿੰਟ ਬਾਅਦ ਇਸ ਤਰ੍ਹਾਂ ਫੁਲਾਵਟ 'ਚ ਆ ਜਾਂਦੇ ਆ ਤੇ ਥੋੜ੍ਹਾ ਜਿਹਾ ਨਾ ਆਹ ਇਸ ਤਰ੍ਹਾਂ ਚਿੱਟਾ ਚਿੱਟਾ ਵਿੱਚੋਂ ਆ ਜਾਂਦਾ ਤੇ ਇਹ ਬਦਾਮ ਜਿਹੜੇ ਨੇ ਬਿਲਕੁਲ ਤਿਆਰ ਆ, ਇਹਨਾਂ ਨੂੰ ਲਾਹ ਲੈਣਾ ਆਪਾਂ, ਲਾਹ ਕੇ ਰੱਖ ਲੈਣਾ। ਜਿਹੜਾ ਪਿਸਤਾ ਨਾ, ਇਹ 'ਚ ਵਿਟਾਮਿਨ ਬੀ, ਵਿਟਾਮਿਨ ਈ ਤੇ ਵਿਟਾਮਿਨ ਕੇ ਹੁੰਦਾ। ਵਿਟਾਮਿਨ B6 ਇਹ 'ਚ ਜ਼ਿਆਦਾ ਮਾਤਰਾ 'ਚ ਜਿਹੜਾ ਉਹ ਮਿਲਦਾ। ਅੱਖਾਂ ਦੀ ਸਿਹਤ ਲਈ ਬਹੁਤ ਵਧੀਆ ਚੀਜ਼ ਜੇ, ਵਜ਼ਨ ਕੰਟਰੋਲ ਕਰਦਾ ਵਾ, ਪਾਚਕ ਸ਼ਕਤੀ ਵਧਾਉਂਦਾ, ਮਸਲਾਂ ਦੀ ਰਿਕਵਰੀ ਲਈ ਇਹ ਵਧੀਆ ਚੀਜ਼ ਆ। ਬਾਕੀ ਇਹ 'ਚ ਪ੍ਰੋਟੀਨ ਵੀ ਜਿਹੜਾ ਨਾ ਭਰਪੂਰ ਮਾਤਰਾ 'ਚ ਹੁੰਦਾ।
ਆਹ ਜਿਹੜਾ ਗਿਰੀ ਦਾ ਹੈਗਾ ਨਾ, ਇਹਨੂੰ ਮਾੜਾ ਜਿਹਾ ਨਾ ਸਿਰਫ ਸੇਕ ਲਵਾਉਣਾ ਵਾ ਤੇ ਇਹਦੇ ਵਿੱਚ ਨਾ ਨੈਚੁਰਲ ਐਨਰਜੀ ਹੁੰਦੀ। ਜਿਸ ਤਰ੍ਹਾਂ ਆਪਾਂ ਨੂੰ ਕੋਈ ਜਿਹੜੇ ਬਿਮਾਰ ਪੈ ਜਾਂਦੇ ਜਾਂ ਸੈੱਲ ਘੱਟ ਜਾਂਦੇ ਆ, ਉਸ ਟਾਈਮ 'ਤੇ ਵੀ ਆਹ ਗਿਰੀ ਜਿਹੜੀ ਆ ਨਾ, ਗਿਰੀ ਦੇ ਖੋਪੇ ਦਾ ਆਪਾਂ ਪਾਣੀ ਪੀਂਦੇ ਹਾਂ। ਅਤੇ ਆ ਬਸ ਵੱਧ ਤੋਂ ਵੱਧ ਦਾ ਕੱਦੂ ਅਤੇ ਜਿਹੜੇ ਹੈਗੇ ਆ ਨਾ ਸੂਰਜਮੁਖੀ ਦੇ ਬੀਜ, ਸਨਫਲਾਵਰ ਬੀਜ, ਇਹ ਇਕੱਠੇ ਹੀ ਆਪਾਂ ਕਰ ਲੈਣੇ ਆ। ਅਤੇ ਬਾਕੀ ਜਿਹੜਾ ਨਾ ਇਹ ਦੋਵੇਂ ਜਿਹੜੇ ਆ ਨਾ, ਕੱਦੂ ਦੇ ਬੀਜ 'ਚ ਆਇਰਨ ਅਤੇ ਜਿੰਕ ਜਿਹੜਾ ਨਾ, ਇਹਨਾਂ ਦਾ ਕਾਫੀ ਮਿਕਦਾਰ ਹੁੰਦੀ ਆ। ਅਤੇ ਸਨਫਲਾਵਰ ਜਿਹੜੇ ਬੀਜ ਆ, ਇਹ ਵਿਟਾਮਿਨ ਈ ਨਾਲ ਭਰਪੂਰ ਹੁੰਦੇ ਆ, ਸਕਿੰਨ ਨੂੰ ਗਲੋ ਕਰਾਉਂਦੇ ਆ ਅਤੇ ਪਾਚਕ ਸ਼ਕਤੀ ਵਧਾਉਂਦੇ, ਸਟ੍ਰੈਸ ਘਟਾਉਂਦੇ ਆ, ਦਿਲ ਦੀ ਸਿਹਤ ਲਈ ਆ ਬਹੁਤ ਵਧੀਆ। ਇਹ ਦੋਵਾਂ ਨੂੰ ਥੋੜ੍ਹਾ ਇਹਨਾਂ ਇਸੇ ਤਰ੍ਹਾਂ 1.5 ਕੁ ਮਿੰਟ ਦਾ ਲਾਉਣਾ ਸੇਕ ਅਤੇ ਉਹ ਤੋਂ ਬਾਅਦ ਇਹਨਾਂ ਨੂੰ ਵੀ ਠੰਡੇ ਹੋਣ ਲਈ ਰੱਖ ਲੈਣਾ ਅਤੇ ਸਾਰੇ ਗ੍ਰਾਈਂਡ ਕਰਕੇ ਇੱਕੋ ਭਾਂਡੇ 'ਚ ਆਪਾਂ ਪਾਈ ਜਾਣੇ ਆ ਸਾਰੇ। ਆਹ ਬਦਾਮ ਅਤੇ ਪਿਸਤਾ ਵੀ ਨਾ ਇਹ 'ਚ ਪਾ ਦੇਣਾ ਅਤੇ ਨਾਰੀਅਲ ਦਾ ਜਿਹੜਾ ਹੈਗਾ ਸੀ ਨਾ ਬਰੂਦਾ ਜਿਹਾ, ਉਹ ਵੀ ਇਹਦੇ ਵਿੱਚ ਪਹਿਲਾਂ ਪਾ ਚੁੱਕੇ ਆ। ਸਾਰਾ ਕੁਝ ਮਤਲਬ ਜਿਹੜਾ ਦਰੜ ਫੜ ਕਰਕੇ ਨਾ ਇਹਦੇ ਵਿੱਚ ਪਾਈ ਜਾਣਾ ਅਤੇ ਰਲਾਈ ਜਾਣਾ। ਜਿਹੜੇ ਛੋਲੇ ਨਾ, ਇਹਨਾਂ ਨੂੰ ਤਾਂ ਇਸੇ ਤਰ੍ਹਾਂ ਗ੍ਰਾਈਂਡ ਕਰ ਲੈਣਾ ਕਿਉਂਕਿ ਆਲਰੇਡੀ ਰੋਸਟਡ ਹੁੰਦੇ ਆ। ਇਹ ਓਮੇਗਾ 3 ਜਿਹੜੀ ਹੈ ਨਾ ਅਲਸੀ 'ਚ ਜਿਹੜੀ ਆ, ਉਹ ਆਪਾਂ ਨੂੰ ਬਹੁਤ ਮਿਲਦੀ ਆ। ਓਮੇਗਾ 3 ਦੇ ਬਹੁਤ ਫਾਇਦੇ ਆ, ਇਹ ਦਿਮਾਗ ਲਈ, ਦਿਲ ਲਈ, ਹਾਂਜੀ, ਜੋੜਾਂ ਲਈ, ਜਿਹਦੇ ਹਾਰਮੋਨ ਠੀਕ ਨਾ ਹੋਣ ਉਹਨਾਂ ਨੂੰ ਵੀ ਬੈਲੈਂਸ ਕਰਦੀ ਆ। ਅਤੇ ਇਹਨੂੰ ਵੀ ਇਸੇ ਤਰ੍ਹਾਂ ਭੁੰਨ ਕੇ ਨਾ, ਜਦੋਂ ਇਹ ਮਤਲਬ ਪਟਾਕੇ ਜਿਹੇ ਮਾਰਨ ਲੱਗ ਪੈਂਦੀ ਹੈ, ਥੋੜ੍ਹਾ ਇਹਨਾਂ ਇਹਨੂੰ ਆਮ ਨਾਲੋਂ ਟਾਈਮ ਵੱਧ ਲੱਗਣਾ ਅਤੇ ਇਹਨੂੰ ਪੀਸ ਕੇ ਫਿਰ ਇਹਨੂੰ ਵੀ ਉਹਦੇ ਵਿੱਚ ਮਿਲਾ ਦੇਣਾ। ਹਾਂ, ਇਸੇ ਤਰ੍ਹਾਂ ਨਾ ਚੀਆ ਸੀਡ ਨੂੰ ਜਿਹੜਾ 2 ਚਮਚੇ ਹੈਗੇ ਆ, ਇਹਨੂੰ ਵੀ ਐ ਭੁੰਨ ਲੈਣਾ ਥੋੜ੍ਹਾ ਨਾ। ਇਹ 'ਚ ਵੀ ਓਮੇਗਾ 3 ਹੁੰਦਾ, ਪ੍ਰੋਟੀਨ ਹੁੰਦੀ ਆ, ਫਾਈਬਰ ਹੁੰਦਾ, weight loss ਲਈ ਬਹੁਤ ਵਧੀਆ ਚੀਜ਼ ਆ ਇਹ। ਇਲਾਚੀ ਵੀ ਨਾ ਇਹ 'ਚ ਪਾ ਦੇਣੀ ਆ ਅਤੇ ਪੀਸੀ ਹੋਈ ਇਲਾਚੀ ਜਿਹੜੀ ਆ, ਇਹ ਹਾਜ਼ਮੇ ਲਈ ਬਹੁਤ ਵਧੀਆ ਅਤੇ ਇਹ ਸਵਾਦ ਵੀ ਵਧਾਉਂਦੀ ਆ। ਅਤੇ ਇਹ ਵੀ ਨਾਲ ਹੀ ਆ ਸਾਰਾ ਕੁਝ ਆਪਾਂ ਮਿਕਸ ਕਰ ਲਿਆ। ਹੁਣ ਰਹਿ ਗਈ ਆ ਅੰਜੀਰ। ਅੰਜੀਰ ਨੂੰ ਆਪਾਂ ਬਰੀਕ ਬਰੀਕ ਵੈਸੇ ਕੱਟ ਲਿਆ ਵਾ। ਆਹ ਅੰਜੀਰ ਜਿਹੜੀ ਆ, ਇਹਨੂੰ ਵੀ ਆ ਗ੍ਰਾਈਂਡ ਕਰਨਾ ਵਾ ਦੂਜੇ ਨੂੰ, ਖਜੂਰਾਂ ਨੂੰ, ਉਹਦੇ ਨਾਲ ਹੀ ਇਹਨੂੰ ਵੀ ਗ੍ਰਾਈਂਡ ਕਰਾਂਗੇ, ਕਰਕੇ ਵਿੱਚ ਪਾਉਂਦੇ ਇਹਦੇ। ਆਹ ਅੰਜੀਰ ਵੀ ਪਾ ਲੈਣੀ ਆ ਮਿਕਸੀ 'ਚ ਅਤੇ ਆਹ ਵੀ ਜਿਹੜੀ ਆ ਇਹ ਮਿਕਸੀ 'ਚ ਪਾ ਕੇ ਇਹ ਕਰੀਆਂ। ਜੇ ਕਿਤੇ ਇਹ ਹੋਵੇ ਨਾ ਮਤਲਬ ਜ਼ਿਆਦਾ ਸਖਤ ਹੋਵੇ, ਹੁਣ ਤਾਂ ਥੋੜ੍ਹਾ ਇਹਨਾਂ ਰਸ ਭਰੀ ਜਿਹੀ ਹੈ, ਇਸ ਭਾਰ 'ਚ ਹੁੰਦੀ ਆ। ਜੇ ਸਖਤ ਹੋਵੇ ਤਾਂ ਫਿਰ ਇਹਨੂੰ ਪਾਣੀ 'ਚ ਭਿਉਂ ਕੇ ਵੀ ਆਪਾਂ ਕਰ ਸਕਦੇ ਹਾਂ।
ਆਹ ਇੱਕ ਵਾਰੀ ਨਾ ਵਿੱਚ ਵਿੱਚ ਇਹਨੂੰ ਹਿਲਾ ਦੇਣਾ, ਕਿਉਂਕਿ ਇਹਨੂੰ ਗ੍ਰਾਈਂਡ ਕਰਨਾ ਨਾ ਥੋੜ੍ਹਾ ਔਖਾ ਕੰਮ ਆ। ਇਹਨੂੰ ਇੱਕ ਵਾਰੀ ਇੱਕ ਦੋ ਵਾਰੀ ਕਰਕੇ ਤੇ ਫਿਰ ਇਹਨੇ ਹੋਣਾ ਹੌਲੀ ਹੌਲੀ, ਦੋ ਚਾਰ ਵਾਰੀ ਕਰਾਂ ਹੋ ਜਾਣੀ ਆ। ਆਹ ਨਾ ਦੋ ਵਾਰੀ ਕਰਕੇ ਕੀਤਾ, ਇਸ ਤਰ੍ਹਾਂ ਦਾ ਹੋ ਜਾਊਗਾ। ਮਾੜਾ ਜਿਹਾ ਪਾਣੀ ਦਾ ਛਿੱਟਾ ਮਾਰਿਆ ਵਾ, ਇਕੱਠਾ ਕਰਨ ਦੇ ਹਾਂ ਤੇ ਫਿਰ ਇਕੱਠਾ ਕੀਤਾ ਨਾ, ਕਿਉਂਕਿ ਮਿਕਸੀ 'ਚ ਫਿਰ ਇਹਨੂੰ ਸਪੇਸ ਚਾਹੀਦੀ ਹੁੰਦੀ ਆ। ਇੱਕ ਵਾਰੀ ਕਰਕੇ ਕਰ ਲਿਆ, ਇੱਕ ਆਹ ਰੱਖਿਆ, ਦੂਜੀ ਵਾਰੀ ਫਿਰ ਮੈਂ ਕਰ ਲੈਣਾ। ਇਸ ਤਰ੍ਹਾਂ ਕਰਕੇ ਜੇ ਲੋੜ ਪਏ ਮਾੜਾ ਨਾ ਛਿੱਟਾ ਪਾਣੀ ਦਾ ਦੇ ਲੈਣਾ। ਠੀਕ ਹੈ। ਆਹ ਜਿਹੜਾ ਨਾ ਇਸ ਤਰ੍ਹਾਂ ਦਾ ਇਹਨੇ ਬਣ ਜਾਣਾ, ਦੋ ਵਾਰੀ ਕਰਕੇ ਬਣਾਇਆ ਵਾ, ਮਾੜਾ ਮਾੜਾ ਛਿੱਟਾ ਮਾਰਨਾ ਪਿਆ ਪਾਣੀ ਦਾ। ਇਹਨੂੰ ਆਪਾਂ ਵਿੱਚ ਪਾ ਕੇ ਇਹਦੇ ਰਲਾ ਲੈਣਾ। ਇਹਨੂੰ ਸਾਰਿਆਂ ਨੂੰ ਪਾ ਕੇ ਨਾ ਤੇ ਰਲਾਉਣਾ। ਮੇਰੇ 'ਤੇ ਵਿਖਾ ਦਿੰਦਾ। ਆਹ ਨਾ ਹੁਣ ਇਹਨੂੰ ਸਾਰਾ ਐਂ ਚੰਗੀ ਤਰ੍ਹਾਂ ਮਿਲਾ ਦੇਣਾ। ਇਹਨੂੰ ਜਿਹੜਾ ਸਾਰਾ ਰਲਾਇਆ ਨਾ, ਬਦਾਮ, ਮੂੰਗਫਲੀ, ਸਾਰੇ ਜਿਹੜੇ ਪੀਸੇ ਉਹਨਾਂ 'ਚ ਇਹਨੂੰ ਐਂ ਚੰਗੀ ਤਰ੍ਹਾਂ ਕਰ ਦੇਣਾ। ਇਹ 'ਚ ਘਿਓ ਨਹੀਂ ਪਾਇਆ, ਕੋਈ ਹੋਰ ਚੀਜ਼ ਨਹੀਂ ਪਾਈ ਜਿਹੜੀ ਫੈਟ ਵਧਾਉਂਦੀ ਆ, ਅਤੇ weight loss ਲਈ ਤਾਂ ਬਹੁਤ ਵਧੀਆ ਚੀਜ਼ ਹੋਊਗੀ। ਅਤੇ ਜਿਹਨੇ gym ਜਾਣਾ ਜਾਂ ਹਾਰਡ ਮਿਹਨਤ ਕਰਨੀ ਆ, ਸਪੋਰਟਸ ਕੋਈ ਈਵੈਂਟ ਕਰਨਾ, ਅਤੇ ਉਹਦੇ ਲਈ ਇਹ ਜਾਣ ਤੋਂ ਪਹਿਲਾਂ ਅੱਧਾ ਘੰਟਾ ਜਿਹੜੀ ਖਾਧੀ ਜਾਊਗੀ ਤਾਂ ਬਹੁਤ ਵਧੀਆ। ਅਤੇ ਜਦੋਂ ਕਰਕੇ ਆ ਕੇ ਰਿਕਵਰੀ ਲਈ ਵੀ ਬਹੁਤ ਵਧੀਆ। ਜਿਹੜੇ ਪ੍ਰੋਟੀਨ ਜਿਹੜੇ ਬਾਹਰੋਂ ਲੈ ਲੈ ਕੇ ਖਾਂਦੇ ਆ, ਉਹਦੇ ਨਾਲੋਂ ਕਿਤੇ ਚੰਗੀ ਚੀਜ਼ ਆ। ਜਿਹੜਾ ਇਹਦਾ ਸਾਈਜ਼ ਬਣਾਉਣਾ ਨਾ, ਜਿਹੜਾ ਚੰਗਾ ਮੋਟਾ ਜਿਹਾ ਨਿੰਬੂ ਹੁੰਦਾ ਨਾ, ਉਹਦੇ ਜਿੱਡਾ ਸਾਈਜ਼ ਬਣਾਇਓ, ਬਹੁਤ ਵੱਡਾ ਨਾ ਬਣਾਇਓ, ਤਾਂ ਕਿ ਤੁਹਾਡੀ ਕੁਆਂਟਿਟੀ ਜਿਹੜੀ ਨਾ ਬਿਲਕੁਲ ਸਹੀ ਰਹੇ। ਅਤੇ ਇੱਦਾਂ ਦੀ ਬਣ ਜਾਣੀ ਹੈ। ਇਹ ਨਾ ਬਣ ਗਈਆਂ ਜੇ ਅਤੇ ਇਹਨਾਂ ਦਾ ਸਾਈਜ਼ ਵੀ ਠੀਕ ਰੱਖਿਆ। ਇਸ ਤਰ੍ਹਾਂ ਦੀ ਵਿੱਚੋਂ ਤੁਹਾਨੂੰ ਆ ਜਦੋਂ ਆਪਾਂ ਕਰਦੇ ਨਾ ਤੇ ਨਿਕਲੇਗੀ। ਅਤੇ ਬਾਕੀ ਜਿਹੜੀ ਇਹ ਹੈਗੀ ਹੈ ਨਾ ਬੋਲ, ਪ੍ਰੋਟੀਨ ਬਾਲ, ਇਹ ਜਿਹੜੀ ਆ ਨਿਰੀ ਸਵਾਦ ਹੀ ਨਹੀਂ, ਬਲਕਿ ਇਹ ਕੰਪਲੀਟ ਇੱਕ ਡਾਈਟ ਆ ਜਿਹੜੀ ਰਿਕਵਰੀ ਲਈ ਬਹੁਤ ਕੰਮ ਆਊਗੀ ਜਿਹਨੇ ਫਿਜ਼ੀਕਲ ਮਿਹਨਤ ਕੀਤੀ ਆ। ਅਤੇ ਖਾਣੀ ਇਹਨੂੰ ਉਨੀ ਆ ਜਿੰਨੀ ਕੁ ਹਿਸਾਬ ਦੀ, ਇੱਕ ਜਾਂ ਦੋ। ਜੇ ਦੋ ਖਾਣੀਆਂ ਤਾਂ ਇੱਕ ਸਵੇਰੇ ਜੇ ਖਾਣੀ ਆ, ਨਿਰਣੇ ਕਾਲਜੇ ਨਹੀਂ ਖਾਣੀ, ਨਾਸ਼ਤੇ ਤੋਂ ਬਾਅਦ ਖਾਣੀ ਆ। ਅਤੇ ਜੇ ਰਾਤ ਨੂੰ ਖਾਣੀ ਆ ਤਾਂ ਸੌਣ ਲੱਗੇ ਨਹੀਂ ਖਾਣੀ, ਉਹ ਤੋਂ ਪਹਿਲਾਂ ਪਹਿਲਾਂ ਖਾਣੀ ਆ। ਜੇ ਤੁਸੀਂ gym ਤੋਂ ਆਉਂਦੇ ਹੋ ਉਦੋਂ ਵੀ ਤੁਸੀਂ ਖਾ ਸਕਦੇ ਰਿਕਵਰੀ ਲਈ। ਅਤੇ ਖਾਣੀ ਕਾਹਦੇ ਨਾਲ ਆ? ਖਾਣ ਲਈ ਜੇ ਤੁਸੀਂ ਬਹੁਤ ਮਿਹਨਤ ਕਰਦੇ ਹੋ, ਸਖਤ cycling ਕਰਦੇ ਹੋ, yoga ਕਰਦੇ ਹੋ, ਐਕਸਰਸਾਈਜ਼ ਹਾਰਡ ਆ, ਤੇ ਤੁਸੀਂ ਦੁੱਧ ਵੀ ਲੈ ਸਕਦੇ ਹੋ, ਦੁੱਧ ਨਾਲ ਖਾ ਸਕਦੇ ਹੋ। ਜੇ ਤੁਸੀਂ ਸਿਰਫ weight loss ਕਰਨ ਲਈ ਕਰਨ ਦੇ ਹੋ ਤੇ ਕੋਸ਼ਿਸ਼ ਕਰੋ ਜਿਹੜੇ ਨਿੱਘੇ ਜਿਹੇ ਪਾਣੀ ਨਾਲ ਲੈਣੀ ਹੈ। ਚਾਹ ਕੌਫੀ ਇਹਦੇ ਨਾਲ ਲੈਣ ਦੀ ਲੋੜ ਨਹੀਂ। ਤੇ ਜੇ ਕਿਸੇ ਨੇ ਮਿਹਨਤ ਕਰਨ ਵਾਲੇ, ਉਹ ਦੁੱਧ ਨਾਲ ਤੇ ਦੂਜੇ ਉਸ ਤਰ੍ਹਾਂ ਲੈ ਸਕਦੇ, ਰਾਤ ਨੂੰ ਲੈਣੀ। ਬਾਕੀ ਜਿਹੜੀ ਹੈ ਨਾ, ਹਰ ਚੀਜ਼ ਦੀ ਕੋਈ ਮਿਕਦਾਰ ਹੁੰਦੀ ਆ, ਉਹਦੇ ਹਿਸਾਬ ਨਾਲ ਹੀ ਖਾਣੀ ਆ। ਪਿੰਨੀ ਬਣਾਉਣੀ ਆ ਤੇ ਇਹ ਇਸੇ ਸਾਈਜ਼ ਦੀ, ਬਹੁਤੀ ਵੱਡੀ ਨਹੀਂ ਬਣਾਉਣੀ। ਤੇ ਇਹ ਸਾਈਜ਼ ਨਿੰਬੂ ਵੱਡਾ ਜਿਹੜਾ ਨਾ, ਉਹ ਤੋਂ ਥੋੜ੍ਹਾ ਉਹਦੇ ਕੁ ਜਿੱਡਾ। ਤੇ ਬਾਕੀ ਵੀਡੀਓ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਵੀ ਕਰਿਓ ਵੀਰੋ। ਜਿਨ੍ਹਾਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਵੀਰੋ ਉਹ ਵੀ ਕੋਸ਼ਿਸ਼ ਕਰਿਓ ਸਬਸਕ੍ਰਾਈਬ ਕਰ ਲਿਓ। ਇਹਦੇ ਨਾਲ ਮੇਰਾ ਵੀ ਲਾਭ ਆ ਤੇ ਤੁਹਾਡਾ ਵੀ ਆ। ਜੇ ਮੈਂ ਕੋਈ ਰੈਸਪੀ ਲੱਭਾਂਗਾ ਤੇ ਉਹ ਤੁਹਾਡੇ ਤੱਕ ਪਹੁੰਚ ਜਾਏਗੀ। ਤੇ ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।